ਵੀ ਮਿੱਤਰੋ, ਲੋਡਰ ਲਿਆਂਦਾ ਐਸ ਆਰ ਤੇ ਲੱਗਿਆ ਹੋਇਆ ਇੱਕ ਬਈ, ਇਹ ਕੰਪਨੀ ਫਿਟਿੰਗ ਹੈ?
ਕੰਪਨੀ ਦਾ।
ਕਿੰਨਾ ਮਾਡਲ ਹੈ ਇਹ?
ਪੰਦਰਾਂ।
ਪੰਦਰਾਂ ਮਾਡਲ ਹੈ। ਨੰਬਰ ਕਿੱਥੋਂ ਦਾ?
ਪੰਜਾਬ ਦਾ ਹੀ ਹੈ।
ਪੰਜਾਬ ਦਾ ਨੰਬਰ ਆ। ਚੱਲ ਚਲਾਵੇ ਦਾ ਕਿਵੇਂ ਆ?
ਚੱਲ ਚਲਾਵੇ ਦਾ ਵਧੀਆ ਵੀਰੇ, ਨਾਲ ਦੀ ਟਾਇਰ ਨੇ ਸੱਠ ਪੈਸੇ ਇਹਦੇ।
ਨਾਲ ਦੇ ਟਾਇਰ ਨੇ। ਕਿੰਨੇ ਕੁ ਪੈਸੇ ਹੋਣੇ ਨਾਲ ਦੇ ਟਾਇਰ?
ਹਾਂ। ਐ ਲਾ ਲਓ ਸੱਠ ਕੁ ਪੈਸੇ ਟਾਇਰ ਹੈਗੇ ਜੀ।
ਸੱਠ ਕੁ ਪੈਸੇ ਟਾਇਰ ਹੈਗੇ ਨੇ। ਰੇਟ ਕੀ ਆ ਬਈ ਇਹਦਾ?
ਸਾਢੇ ਤਿੰਨ ਲੱਖ ਮੰਗਦੇ ਆ ਵੀਰੇ।
ਸਾਢੇ ਤਿੰਨ ਲੱਖ ਰੁਪਇਆ ਤਾਂ ਡਿਮਾਂਡ ਆ। ਮੌਕੇ ਤੇ ਕਿੰਨੇ ਦਾ ਹੋ ਜੂ?
ਮੌਕੇ ਦਸ ਘੱਟ ਕਰ ਲਓ ਜੀ।
ਤਿੰਨ ਲੱਖ ਤੀਹ ਚ ਹੋ ਜੂ?
ਦੇ ਦਾਂਗੇ।
ਤੇ ਉਧਰ ਹੈਗਾ ਬੱਤੀ ਤੀਹ।
ਹਾਂਜੀ।
ਇਹ ਕਿੰਨਾ ਮਾਡਲ ਆ?
ਇੱਕੀ ਜੀ।
ਇੱਕੀ ਮਾਡਲ ਆ, ਪੰਜਾਬ ਦਾ ਨੰਬਰ ਆ। ਮੂਹਰੇ ਘੋੜਾ ਬੰਪਰ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ, ਪਿੱਛੇ ਵੇਟ ਲੱਗੇ ਹੋਏ ਨੇ। ਟਾਇਰਾਂ ਦੀ ਕੰਡੀਸ਼ਨ ਕੀ ਆ ਬਾਈ?
ਨਵੇਂ ਵਾਂਗੂ ਟਾਇਰ ਨੇ ਜੀ, ਨੱਬੇ ਪੈਸੇ ਟਾਇਰ ਹੈਗੇ।
ਨੱਬੇ ਪੈਸੇ ਟਾਇਰ ਹੈਗੇ ਨੇ।
ਹੂੰ ਦੋ ਹਜ਼ਾਰ ਘੰਟੇ ਜੀ।
ਚੱਲਿਆ ਕਿੰਨਾ ਹੋਇਆਗਾ? ਸਿਰਫ ਦੋ ਹਜ਼ਾਰ ਘੰਟਾ।
ਹਾਂਜੀ।
ਇਹਦਾ ਰੇਟ ਕੀ ਆ ਬਾਈ?
ਇਹਦਾ ਚਾਰ ਲੱਖ ਪੈਂਹਠ ਹਜ਼ਾਰ ਜੀ।
ਚਾਰ ਲੱਖ ਪੈਂਹਠ ਹਜ਼ਾਰ ਰੁਪਿਆ। ਇਹ ਤੋਂ ਕਿੰਨਾ ਡਿਸਕਾਊਂਟ ਕਰੇਗਾ?
ਦਸ ਹਜ਼ਾਰ ਕਰ ਲਓ ਜੀ।
ਚਾਰ ਲੱਖ ਪਚਵੰਜਾ, ਦਸ ਹਜ਼ਾਰ ਹੋਰ ਕਰ ਦਈਏ?
ਪਚਵੰਜਾ ਕਰ ਦਿਓ। ਹਾਂ ਹਾਂ।
ਠੀਕ ਆ, ਚਾਰ ਲੱਖ ਪੰਤਾਲੀ ਹਜ਼ਾਰ ਦਾ ਦੇ ਦੋਗੇ? ਠੀਕ ਹੈ, ਬੱਤੀ ਤੀਹ ਬਣ ਜੂ ਚਾਰ ਲੱਖ ਪੰਤਾਲੀ ਹਜ਼ਾਰ ਦਾ। ਤੇ ਜਿਹੜਾ ਇੱਧਰ ਖੜਾ ਇਹ ਕਿਹੜਾ ਹੈਗਾ?
ਇਹ ਵੀਰੇ ਲੀਲਾ ਸਵਰਾਜ ਹੈ, ਇੰਜਣ ਲੱਗਿਆ ਵਾ, ਗੇਅਰ ਲੱਗਿਆ ਵਾ ਉੱਚੇ ਮਾਡਲ ਦਾ।
ਅੱਛਾ, ਉੱਚੇ ਮਾਡਲ ਦਾ। ਕਿਹੜੇ ਦਾ ਲੱਗਿਆ ਹੋਇਆ? ਸੱਤ ਸੌ ਚੁਤਾਲੀ ਦਾ?
ਸੱਤ ਸੌ ਚੁਤਾਲੀ ਦਾ।
ਇਹਦਾ ਰੇਟ ਕੀ ਆ?
ਇੱਕ ਲੱਖ ਵੀਹ ਹਜ਼ਾਰ ਦੀ ਮੰਗ ਹੈ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਿਆ। ਪੂਰੇ ਲੱਖ ਚ ਬਣ ਜੂ?
ਨਹੀਂ ਵੀਰੇ, ਘੱਟ ਨੇ।
ਇੱਕ ਲੱਖ ਦਸ ਹਜ਼ਾਰ ਦੇ ਦੀ।
ਦਸ ਦੇ ਦਾਂਗੇ।
ਲੋ ਵੀ ਸੱਜਣੋ, ਇੱਕ ਲੱਖ ਦਸ ਚ ਬਣ ਜੂ। ਪਿੰਡ ਕੈਦੂਪੁਰ ਪਟਿਆ, ਨਾਭੇ ਤੋਂ ਭਾਦਸੋਂ ਰੋਡ ਤੇ, ਤੇ ਬਾਈ ਹੈਪੀ ਦੇ ਸ਼ੋਰੂਮ ਤੇ ਖੜੇ ਨੇ ਤੇ ਬਾਈ ਹੈਪੀ ਦਾ ਨੰਬਰ ਟਾਈਟਲ ਤੇ ਚੱਲੀ ਜਾਂਦਾ।